ਚਾਲੀ ਹਜ਼ਾਰ ਦੀ ਪੱਟ ਦਿੰਦਾ।
ਨਾ।
ਦੇਖ ਹੁਣ ਤਾਂ ਨੀ ਲੱਗਦਾ ਸਿਰਾ।
ਦੱਸ ਮੈਨੂੰ।
ਨਾ ਦਿੰਦਾ ਨਹੀਂ ਮੈਂ।
ਇੱਕੋ ਝੂੜੇ ਚ।
ਹੈਂ?
ਹਾਂ।
ਫਿਰ ਆਈ ਹੈ ਜੇ ਚੀਜ਼ ਪਸੰਦ ਹੋਵੇ।
ਪੰਤਾਲੀ ਹਜ਼ਾਰ ਦੀ ਪੱਠ ਹੋ ਗਈ ਤੇਰੀ, ਇਹ ਦੇਣੀ
ਚੱਕ ਬਾਈ ਓਏ, ਦੇ ਬਾਈ ਓਏ।
ਦੇ ਬੋਲ, ਦੇਣੀ ਹੈ ਪੰਤਾਲੀ ਹਜ਼ਾਰ ਦੀ ਹੋ ਗਈ। ਬੋਲ, ਠੀਕ ਆ, ਠੀਕ ਆ ਨਾ? ਹੁਣ ਖੁਸ਼ ਹੋ ਕੇ ਦੇ ਦੇ ਦੇਣੀ ਆ, ਜੇ ਦੇਣੀ ਆ ਤਾਂ ਦੇ ਖੁਸ਼ ਹੋ ਕੇ। ਬੋਲ ਬੋਲ ਬੋਲ, ਦੇਣੀ ਆ ਪੰਤਾਲੀ ਹਜ਼ਾਰ ਦੇ, ਬੋਲ ਦੇ ਕੇ ਦਿੰਦੇ ਆ।
ਉਹ ਲਾਣੇਦਾਰ, ਤੂੰ ਇਹ ਛੱਡ।
ਦੇਣੀ ਆ?
ਬਹੁਤ ਹੈ ਪੈਸੇ ਨੇ।
ਬੋਲ, ਦਿੰਦਾ ਕਿ ਨਹੀਂ ਦਿੰਦਾ ਦੱਸ।
ਉਹ ਲਿਖਾ ਦੇ ਹੁਣ।
ਵਧੀਆ ਰਹੇਗਾ ਉਸਤਾਦ।
ਲਿਖਾ ਦੇ।
ਹੱਥ ਕੱਢ ਉਸਤਾਦ, ਕੱਢ ਲੈ ਹੁਣ, ਹੱਥ ਕੱਢ। ਹੋਰ ਛਿਆਲੀ ਹਜ਼ਾਰ ਦੀ ਹੋ ਗਈ, ਹੋ ਛਿਆਲੀ ਦੀ ਹੋ ਗਈ, ਛਿਆਲੀ ਹਜ਼ਾਰ ਦੀ, ਛਿਆਲੀ ਦੀ ਹੋ ਗਈ ਹੁਣ।
ਸਾਈਡ
ਹੁਣ ਬਣੇ ਬਸ ਕਰ ਯਾਰ ਹੁਣ ਤਾਂ।
ਉਹ ਸਾਈਡ ਤੇ ਹੋ ਜਾ ਬਾਈ।
ਹਜ਼ਾਰ ਦੋ ਹਜ਼ਾਰ ਦੀ ਤੂੰ
ਕੀ ਗੱਲ ਹੈ,
ਸਾਈਡ ਤੇ ਹੋ ਜਾ ਲਾਣੇਦਾਰ।
ਕਿੱਡੀ
ਇੱਕ ਗੱਲ ਸੁਣ ਲੈ, ਤੈਨੂੰ ਉਰੇ ਕਿੰਨੀ ਦੁਨੀਆ ਖੜੀ ਹੈ, ਕਹਿੰਦੀ ਹੈ।
ਉਸਤਾਦ, ਸੌਦੇ 'ਚ ਖਰਾਬ ਨਾ ਕਰ ਤੂੰ, ਤੂੰ ਸੌਦਾ ਖਰਾਬ ਨਾ ਕਰ, ਖਰਾਬ ਨਾ ਕਰ ਸੌਦਾ।
ਨਹੀਂ ਮੈਂ ਜਾਣਦਾ। ਬੋਲੋ ਚੁੱਪ, ਮੇਰੀ ਗੱਲ ਸੁਣ, ਗੱਲ ਨਾ ਕਰੀ, ਅਸੀਂ ਕੋਈ ਲੈਣਾ ਨਹੀਂ। ਸੰਤਾਲੀ ਹਜ਼ਾਰ ਰੁਪਇਆ ਲਿਖਾ ਦੇ।
ਦੇ ਦੇ ਯਾਰ ਤਾਂ ਹੁਣੇ ਹੁਣ ਵੀ ਯਾਰ ਦੇ ਲੋ, ਬਾਹਲਾ ਧੱਕਾ ਕਰਦੇ, ਮਜ਼ਾਕ ਨਹੀਂ ਕਰਦਾ।
ਆ ਜੇ ਤੁਹਾਡੀ ਉਹ ਕਰਨੀ ਫਿਰ ਤੁਹਾਡੀ ਮਰਜ਼ੀ ਆ, ਠੀਕ ਆ? ਆ ਚੱਕੋ, ਪੂਰੇ ਵਿਚਾਲੇ ਕਰਤੀ। ਕਿੰਨੇ? ਅੜਤਾਲੀ ਹਜ਼ਾਰ ਦੀ।
ਬਸ ਠੀਕ।
ਨੰਜੇ ਤੇ
ਨਾ ਨਾ ਨਾ, ਮੈਂ ਬੋਲਿਆ ਨਹੀਂ ਮੈਂ।
ਵਿਚਾਲੇ ਕਰਤੀ, ਵਿਚਾਲੇ ਕਰਤੀ। ਲੈ ਵੀ ਇਹਦਾ ਸੌਦਾ ਹੁੰਦਾਗਾ ਆ ਬੱਕਰੀ ਦਾ, ਮਾਮਾ ਖਰੀਦ ਰਿਹਾਗਾ। ਮਾਮਾ ਕਿੰਨੇ ਰੁਪਏ ਲਾਤੇ ਮਾਮਾ?
ਤੀਹ ਹਜ਼ਾਰ ਰੁਪਏ ਲਾਤਾ।
ਤੀਹ ਹਜ਼ਾਰ। ਇੱਧਰ ਕਰਕੇ ਦਿਖਾਈ, ਦਿਖਾਈ ਖਾਲ ਦਾ। ਤੁੰਗਵਾਲੀ ਪਹੁੰਚੇ ਆ ਨਾਲੇ ਬਾਈ। ਕਿਹੜੇ ਬਾਈ ਦੀ ਬੱਕਰੀ ਬਾਈ ਓਏ?
ਉਸਤਾਦ, ਉਰੇ ਆ ਜਾ।
ਉਹ ਉਰੇ ਆਇਆ ਤੂੰ। ਸਾਰਾ
ਆ ਜਾ ਬਾਈ, ਉਰੇ ਆ ਜਾ, ਹੁਣ ਕੰਨ ਨੂੰ ਰਹਿਣ ਦੇ।
ਬਸ ਛੱਡ ਛਡਾ ਕੇ ਦੱਸ ਦੇ ਮੈਂ ਸਾਰਾ
ਇੱਥੇ ਆ ਜਾ, ਡਰਦਾ ਕਿਉਂ?
ਤੂੰ ਦੱਸ, ਕੋਈ ਨਾ ਜਾ, ਤੂੰ ਹੜ ਯਾਰ।
ਦੱਸ ਦੇ ਬਾਈ, ਦੇਣੀ ਕਿੰਨੇ ਦੀ ਆ? ਇੱਕੋ ਹੀ ਗੱਲ ਦੱਸ ਦੇ।
ਪੰਜਾਹ ਹਜ਼ਾਰ ਰੁਪਏ ਦੀ ਦੇਣੀ ਹੈ।
ਜਾਇਜ਼ ਦੱਸ।
ਇੱਕੋ ਹੀ ਗੱਲ ਦੱਸ ਦੇ, ਘੱਟੀਆਂ ਜਾਂ
ਇੱਕ ਹੀ ਦੱਸਿਆ, ਪੰਜ ਸੌ ਰੁਪਏ ਘੱਟ ਦੇ ਦਾਂਗੇ।
ਪੰਜ ਸੌ ਜਾਂ ਪੰਜ ਸੌ ਵਿੱਚ ਥੋੜ੍ਹੇ ਯਾਰ।
ਪੰਜ ਸੌ ਸੱਤ ਤੋਂ ਲੈ ਲੈ ਵੱਧ।
ਨਾ।
ਹਜ਼ਾਰ ਲੈ ਲੈ।
ਬਾਈ ਇੱਕ ਗੱਲ ਦੱਸਾਂ, ਇਕੱਠ ਨਾ ਦੇਖੀ ਵੀ ਇਕੱਠ ਹੋ ਗਿਆ ਵੀ ਇਹ ਲੱਗ ਜੂਗਾ।
ਨਾ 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 ਨਾ, ਆਪਾਂ ਕੱਟ ਦਾ ਨਾ ਨਾ ਕੋਈ ਉਹੀ ਨਹੀਂ ਆਪਾਂ ਨੂੰ ਤਾਂ।
ਇਹ ਗੱਲ ਕਈ ਵਾਰ ਬੰਦਾ ਐ ਹੁੰਦਾ ਨਾ, ਫਿਰ ਬਾਅਦ ਚ ਰਹਿ ਜਾਂਦੀ ਹੈਗੀ।
ਨਾ ਨਾ।
ਹਾਂ
ਹਾਂ।
ਦੱਸ ਬਾਈ।
ਬਾਈ ਕ੍ਰੇਟ ਹੀ ਦੱਸਿਆਗਾ ਨਾ, ਉਹ ਦੱਸ ਦੇ।
ਮੋੜ ਦੀ।
ਨਾ ਕੋਈ ਨਹੀਂ, ਤੂੰ ਦੱਸ ਆਈਂ ਦੱਸ ਦੇ, ਕੋਈ ਨਹੀਂ, ਆਪਾਂ ਬਿਨ ਸਾਈ ਤੋਂ ਕੋਈ ਨਹੀਂ।
ਮੋੜ ਦੀ ਯਾਰ, ਪਤਾ ਕੀ ਗੱਲ ਆ ਬਾਈ? ਆਹ ਮੋੜ ਦੀ। ਆ ਮੋੜ ਦੀ, ਆ ਫੜ।
ਤੂੰ ਸਾਈ ਤਾਂ ਫੜ ਲੈ ਉਸਤਾਦ।
ਪੈਂਤੀ ਹਜ਼ਾਰ ਦੀ ਫੜ ਦੇ।
ਨਾ।
ਦੇਖ।
ਬਾਈ ਨਾਲ ਕੀ ਹੈ?
ਨਾ।
ਕੁਛ ਨਹੀਂ ਹੈ, ਸੂਣ ਵਾਲੀ ਆ।
ਬਾਰਾਂ ਤੇਰਾਂ ਦਿਨ ਰਹਿੰਦੇ ਆ।
ਪਿੱਛੇ ਪੂੰਛ ਹੈ ਥੱਲੇ।
ਬਾਈ ਯਾਰ ਔਡੀ ਰਾਜੀ ਵੀ ਹੈ ਨਹੀਂਗੀ।
ਹਾਂ, ਦੇ ਲੈ ਬਾਈ।
ਯਾਰ ਇਹਨੇ ਫਿਰ ਪਸ਼ੂ ਵਾਲੇ ਹੁੰਦੇ ਆ ਨਾ ਫਿਰ ਪਸ਼ੂਆਂ ਚ।
ਬੋਲ।
ਨਹੀਂ, ਉਹ ਤਾਂ ਗੱਲ ਹੈਗੀ ਆ।
ਕਿਹੜਾ ਪਿੰਡ ਕਿਹੜਾ ਬਾਈ ਦਾ?
ਫੇਰ ਉਹ
ਬਾਈ, ਤੂੰ ਸਾਰਾ ਕੁਝ ਛੱਡ ਛਡਾ ਕੇ ਦੱਸ ਦੇ।
ਨਾ, ਛੱਡ ਛਡਾ ਕੀ ਦੱਸਿਆ।
ਦੇਣ ਵਾਲੀ ਗੱਲ ਦੱਸ ਦੇ।
ਦੇਣ ਵਾਲੀ ਦੱਸੀ ਐ।
ਚਾਲੀ ਹਜ਼ਾਰ ਦੀ ਪੱਟ ਦਿੰਦਾ?
ਨਾ।
ਦੇਖ ਹੁਣ ਤਾਂ ਨਹੀਂ ਲੱਗਦਾ ਸਿਰ।
ਦੱਸ ਮੈਨੂੰ।
ਨਾ, ਦਿੰਦਾ ਨਹੀਂ ਮੈਂ।
ਇੱਕੋ ਝੂੜੇ ਚ।
ਹੈਂ?
ਹਾਂ।
ਫਿਰ ਆਈ ਹੈ ਜੇ ਚੀਜ਼ ਪਸੰਦ ਹੋਵੇ। ਦੇਣੀ ਆ ਬਾਈ?
ਨਾ।
ਕੀ ਹੋ ਗਿਆ ਬਾਬਾ ਇਹਨੂੰ ਮੂਰੇ ਦੇਖੀ ਨਾ?
ਹੈਂ ਵਾ।
ਦੱਸ ਹੁਣ।
ਨਾ।
ਸਾਈਡ ਤੇ ਹੋ ਜਾ ਮਾੜਾ ਜਿਹਾ, ਸੌਦਾ ਤਾਂ ਆਹ ਕਰ ਰਹੇ ਨੇਗੇ।
ਦੱਸ।
ਹਾਂ ਹਾਂ।
ਦੇਣੀ ਹਾਂ ਨਾ ਫਿਰ ਦੱਸ ਦੇ ਹਾਂ ਨਾ ਤਾਂ ਦੱਸ ਦੇ।
ਨਾ ਬਸ।
ਬਸ ਦੇ।
ਚਾਲੀ ਹਜ਼ਾਰ ਦੀ ਦੇਖ ਲੈ, ਤੇਰੀ ਰਹਿ ਦੇਣੀ ਆ ਦੇ ਦੇ।
ਨਾ ਨਾ, ਦੇਣੀ ਨਹੀਂ।
ਭੱਜਦੇ ਨਹੀਂ ਆ, ਖੜੇ ਆ।
ਨਾ, ਆਪੇ ਹੀ ਖੜੇ ਆ ਕੋਈ।
ਬਾਈ ਯਾਰ ਇਹਨਾਂ ਨੂੰ ਦੱਸ ਵੀ ਸਹੀ।
ਮੈਂ ਦੱਸੀ।
ਇਹਦਾ ਭਜਾਈ ਜਾਂਦਾ ਤੂੰ।
ਨਾ, ਨਹੀਂ ਭਜਾਉਂਦਾ।
ਫਾਇਦਾ ਨਹੀਂ ਹੈਗਾ।
ਫਿਰ ਦੇਣੀ ਕਿੱਥੇ ਤੱਕ ਐਂ ਦੱਸ ਕੋਈ ਹਿਸਾਬ ਤਾਂ ਦੱਸ ਯਾਰ।
ਦੇਣੀ ਦੱਸ ਨਾ, ਉਹ ਤਾਂ ਤੂੰ ਮੁੱਲ
ਮੂੰਹ ਮੰਗੀ ਮੌਤ ਮੰਗਦਾ ਇਹ।
ਨਹੀਂ, ਕਾਹਨੂੰ ਮੰਗਦਾ?
ਫਿਰ ਦੱਸ ਕੋਈ ਟਿਕਾਣੇ ਤਾਂ ਆਣਾ ਕਿਤੇ ਯਾਰ।
ਹਜ਼ਾਰ ਰੁਪਏ ਘੱਟ ਦੇ ਦਾਂਗੇ ਲੈ।
ਆ ਲੈ ਫੜ, ਫੜ ਹੱਥ ਕੱਢ।
ਠੀਕ ਹੈ ਯਾਰ, ਚੀਜ਼ ਅਗਲੇ ਨੇ ਸੰਭਾਲੀ ਵੀ ਹੈ।
ਕੀ ਹੋ ਗਿਆ? ਤੂੰ ਤੂੰ ਵੱਧ ਗਾਣਾ ਹੈ।
ਬਿਆਲੀ ਹਜ਼ਾਰ ਦੀ ਪੱਠ ਹੋ ਗਈ ਦੇਣੀ।
ਨਾ,
ਦੇ ਬੋਲ ਬੋਲ ਬੋਲ।
ਨਾ ਬਾਈ।
ਬਿਆਲੀ ਹਜ਼ਾਰ ਦੀ ਹੋ ਗਈ।
ਨਾ।
ਚੱਲ ਚੱਲ ਹੋਰ ਮਾਰਦੇ ਝਲਕ ਫਿਰ, ਕੋਈ ਨਹੀਂ।
ਦੱਸ। ਮਾਰਦੀ ਬਾਬੇ ਤਾਂ ਹੁਣ ਬਹੁਤ ਫੇਰੀ ਮਾਰਦੀ ਯਾਰ। ਬੋਲ।
ਨਾ ਬਾਈ।
ਲੈਣੀ ਆ ਬੱਟ, ਕੋਈ ਕਿਉਂ ਨਹੀਂ ਲਾ ਕੇ ਜਾਂਦੇ ਭਰਾਵਾ, ਲੈਣ ਵਾਸਤੇ ਖੜੇ ਆ। ਬੋਲ।
ਬਾਈ ਇੱਧਰ ਆ ਜਾਓ ਮਾੜਾ।
ਐ ਨਾ ਕਹੀਂ ਵੀ ਬਿਨ ਪੈਸੇ ਦਾ ਫੜ ਬੋਲ ਫੜਾ ਲਿਆ ਹੈ।
ਇੱਧਰ ਆ ਜਾਓ।
ਚੀਜ਼ ਹੈ ਬਾਈ ਯਾਰ।
ਹੋਰ?
ਕੁਆਲਿਟੀ ਵੀ ਹੈ।
ਬਰਾਤ ਆ ਪਾ ਗੱਲ ਕੋਈ।
ਰਾਤ ਨੂੰ ਪਾਤੀ ਹਜ਼ਾਰ।
ਮੈਂ ਕੱਚੇ ਪੈਸੇ ਥੋੜਾ ਲੈਣ ਤੈਨੂੰ ਕਿਹੜਾ ਭਕਾਈ ਥੋੜਾ ਕੀਤੀ ਆ।
ਤੈਨੂੰ ਬਸ ਨੰਜਾ ਦੀ
ਉਹ ਤਾਂ ਮੈਂ ਸੁਣ ਲਿਆ ਯਾਰ, ਉਹ ਤਾਂ ਮੈਂ ਪਹਿਲੇ ਸੁਣ ਲਿਆ ਵੀ ਦੇਣੀ ਕਿੱਥੇ ਤੱਕ ਆ ਦੱਸ।
ਬਸ ਤੈਨੂੰ ਦੱਸਤੀ ਦੇਣੀ ਆ, ਨੰਜਾ ਤੋਂ ਘੱਟ।
ਕੋਈ ਵੇਚਣ ਨੂੰ ਨਹੀਂ ਲੈਣੀ, ਰੱਖਣ ਨੂੰ ਪੱਟ ਲੈਣੀ ਆ ਯਾਰ, ਉਹਦਾ ਵਪਾਰ ਕਰਨਾ ਯਾਰ।
ਇਹ ਅਸੀਂ ਵੀ ਤੁਹਾਨੂੰ ਕੀ ਗੱਲ ਕਹਿੰਦੇ ਆ ਵੀ ਰੱਖਣ ਵਾਸਤੇ ਨਾ ਲਾਹੇਵੰਦ ਆ।
ਹਾਂ।
ਸਾ- ਢੇਰ ਬੰਨਦੇ ਸਾਡੇ।
ਦੱਸ।
ਢੇਰ ਬੰਨਦੇ ਬ- ਇਹਦੀ ਮਾਂ ਨੇ।
ਇਹ ਫਰਕ ਹੁੰਦਾ ਨਾਲ ਦਾ, ਇਹ ਕਿਤੇ ਮਰਜ਼ੀ ਖੜੀ ਚੱਲੇ।
ਕੁਆਲਿਟੀ ਵੀ ਹੈ, ਉਹ ਤਾਂ ਸਹੀ ਗੱਲ ਹੈ ਜੀ ਤੁਹਾਡੀ।
ਪੈਸਾ ਵੀ ਬਹੁਤ ਨੇ ਬਾਈ।
ਬਹੁਤ ਆ ਪੈਸੇ, ਸਹੀ ਹੈ ਜੀ ਤੁਹਾਡੀ ਗੱਲ।
ਪੈਸੇ ਵੀ ਬਹੁਤ ਲੱਗਦੇ, ਕਿਹੜਾ ਘੱਟ ਲਾਏ ਨੇ ਹੁਣ।
ਇਹਦਾ ਆਪਾਂ ਮੰਨਦੇ ਆ।
ਕਰ ਦੋ ਕਰ ਦੋ ਮਾਨਤਾਨ ਵੀ ਕਰ ਦੋ, ਚੱਲ ਕਰ ਦੋ ਬਾਈ।
ਦੱਸ।
ਬਾਈ ਇਹਨਾਂ ਨੂੰ ਦੇ ਯਾਰ, ਇਹਨਾਂ ਇੰਨੇ ਰੁਪਈਏ ਫੁੱਲ ਲਾਈ ਖੜੇ ਨੇ ਬੰਦੇ।
ਨਹੀਂ, ਅਸੀਂ ਇਹਨਾਂ ਨੇ ਨਾ ਕਰਤੀ, ਉਸ ਤੋਂ ਬਾਅਦ ਬੰਦੇ ਨੂੰ ਦੂਜੇ ਨੂੰ ਉਹ ਕਰਾਂਗੇ ਨਾ।
ਜਾਨਵਰ ਦੇ ਪੈਸੇ ਬਹੁਤ ਲਾਦੇ
ਠੀਕ ਆ ਨਾ ਗੱਲ?
ਨਾ ਇਹ ਤਾਂ
ਨਾ ਹੋ ਗਈ ਫਿਰ ਤਾਂ ਕੋਈ ਡਰ ਨਹੀਂ ਦੇਖ।
ਹਾਂ।
ਬੋਲ।
ਨਾ ਨਾ ਵੀ ਲੈ।
ਫਿਰ ਹੋਰ ਕਿੰਨੇ ਦੇਣੇ ਆ ਦੱਸ ਤਾਂ ਮੋੜ ਕਹਿ ਕੇ ਤਾਂ ਦੱਸ ਕੁਛ।
ਤੁਹਾਨੂੰ ਦੱਸਿਆ ਹਜ਼ਾਰ ਰੁਪਏ ਘੱਟ ਦੇ ਦਾਂਗੇ, ਨੰਜਾ ਹੀ ਦੇ ਨਾ ਨਾ।
ਲੈ ਹਜ਼ਾਰ ਹੋਰ ਲੈ ਲੈ ਯਾਰ, ਤਰਤਾਲੀ ਹਜ਼ਾਰ ਰੁਪਏ ਫੜ। ਦੇਖ।
ਨਾ ਬਾਈ।
ਲੈ ਫੜ।
ਬਾਈ ਹੁਣ ਤਾਂ ਅੜੀ ਕਰ ਰਿਹਾ ਉਹ ਬਾਈ ਸਮਝਾ ਦਿਓ ਇਹਨੂੰ ਕੋਈ ਬਾਈ ਨੂੰ।
ਤਾਂ ਜਾਨਵਰ।
ਉਹ ਸਮਝਾ ਦਿਓ ਬਾਈ, ਇੰਨੇ ਜਾਣੇ ਖੜੇ ਹੋਗੇ। ਉਹ ਬਾਈ ਸਮਝ ਲੈ ਯਾਰ।
ਸਮਝਿਆ ਹੀ ਆ ਬਈ ਮੈਂ।
ਪਤਾ ਕੀ ਆ?
ਹਾਂ ਹਾਂ ਲੈ ਫੜ।
ਇਹ ਤਾਂ ਚੱਲ ਬੰਦੇ ਦੇ ਮਨ ਲੱਗ ਗਈ ਵੀ ਕਹਿੰਦਾ ਵੀ
ਬਸ ਮਨ ਲੱਗਣ ਦੀ ਗੱਲ ਹੈ ਫਿਰ।
ਰੱਖਣ ਵਾਸਤੇ ਲੈਣੀ ਆ, ਵੇਚਣ ਵਾਸਤੇ ਲੈਣੀ ਬਾਈ।
ਮਾਰ ਦੋ ਝਲਕ ਬਸ ਯਾਰ।
ਹਾਂ ਫੜ।
ਰੱਖਣ ਵਾਲੇ ਬੰਦੇ ਨੂੰ।
ਹੱਥ ਕੱਢ ਚੰਗਾ ਦਾ ਫਿਰ। ਪੰਤਾਲੀ ਹਜ਼ਾਰ ਦੀ ਪੱਠ ਹੋ ਗਈ ਤੇਰੀ, ਇਹ ਦੇਣੀ ਆ ਦੇ ਦੇ।
ਬਾਈ ਓਏ ਦੇ ਬਾਈ ਓਏ।
ਦੇ ਬੋਲ, ਦੇਣੀ ਆ ਪੰਤਾਲੀ ਹਜ਼ਾਰ ਦੀ ਹੋ ਗਈ। ਬੋਲ। ਠੀਕ ਆ ਠੀਕ ਆ, ਹੁਣ ਖੁਸ਼ ਹੋ ਕੇ ਦੇ ਦੇ ਦੇਣੀ ਆ, ਜੇ ਦੇਣੀ ਆ ਤਾਂ ਦੇ ਖੁਸ਼ ਹੋ ਕੇ। ਬੋਲ ਬੋਲ ਬੋਲ। ਦੇਣੀ ਆ ਪੰਤਾਲੀ ਹਜ਼ਾਰ ਦੇ ਬੋਲ। ਦੇ ਕੇ ਦਿੰਦੇ ਆ।
ਉਹ ਲਾਣੇ ਯਾਰ, ਤੂੰ ਇਹ ਛੱਡ।
ਦੇਣੀ ਆ।
ਬਹੁਤ ਹੈ ਪੈਸੇ ਦੇ।
ਬੋਲ, ਦਿੰਦਾ ਕਿ ਨਹੀਂ ਦਿੰਦਾ ਦੱਸ।
ਉਹ ਲਿਖਾ ਦੇ ਹੁਣ।
ਵਧੀਆ ਰਹੇਗਾ ਉਸਤਾਦ।
ਲਿਖਾ ਦੇ ਹੁਣ।
ਵਧੀਆ ਰਹੇਗਾ ਬਾਈ।
ਉਹ ਲਿਖਾ ਦੇ।
ਉਹ ਬਹੁਤ ਵਧੀਆ ਰਹੇਗਾ।
ਉਹ ਲਿਖਾ ਦੇ ਹੁਣ, ਵਧੀਆ ਰਹੇਗਾ।
ਹਜ਼ਾਰ ਦੀ
ਲਿਖਾ ਦੇ ਪੰਤਾਲੀ ਦੀ।
ਕੋਈ ਫਰਕ ਹੀ ਨਹੀਂ ਯਾਰ।
ਸਾਰੇ ਪੈਸੇ ਫੁੱਲ ਲਾਦੇ ਹੁਣ, ਕੱਚੇ ਪੈਸੇ ਲੈ।
ਉਹ ਬਾਈ ਬੌਲਾ ਕਿਉਂ ਹੋਇਆ?
ਹੁਣ ਪੰਤਾਲੀ ਹਜ਼ਾਰ ਲਾਤਾ, ਹੁਣ ਵੀ ਕਿ ਤੂੰ ਕਹੇ
ਉਹ ਬੌਲਾ ਕਿਉਂ ਹੋਇਆ ਬਾਈ?
ਦੇਖ
ਮੰਨ ਲੈ ਗੱਲ
ਬਾਈ ਕੋਈ ਕਸਰ ਨਹੀਂ ਛੱਡੀ ਹੈਗੀ ਮੁਸਤਾਕ ਬਾਈ ਨੇ,
ਕੋਈ ਗੱਲ ਨਹੀਂ, ਕੋਣੀ
ਬੋਲ
ਮਲੇਰਕੋਟਲੇ ਵਾਲੇ ਖਾਲਦੁਰਾ ਨੇ ਕੋਈ ਕਸਰ ਨਹੀਂ ਛੱਡੀ ਕਿ ਰੁਪਿਆ ਪੰਤਾਲੀ ਹਜ਼ਾਰ ਮਾਰਿਆ, ਪੰਜਾਹ ਮੰਗਿਆ ਸੀਗਾ।
ਇਹਦੀ ਜਦੋਂ ਲਿਖਾਈ ਆ ਜਾਂ ਨਾ ਹੋ ਗਈ, ਪਹਿਲਾ ਬੰਦਾ ਇਹ ਹੈਗਾ ਆਪਣਾ, ਆਪਣੇ ਕੋਲ ਸਿੱਧੀ ਗੱਲ ਆ।
ਇੱਧਰ ਹੋ ਜਾ ਬਾਈ ਓਏ, ਇੱਧਰ ਹੋ ਜਾ।
ਇਹ ਜਦੋਂ ਇਹਦੇ ਪਸੰਦ ਆ ਵਿਚਾਰੇ ਦੇ, ਆਪਾਂ ਹੋਣੀ ਕਰਦੇ।
ਅਰੇ ਉਤਰੀ ਆ ਕੇ ਕੋਈ ਨਹੀਂ।
ਓਏ ਉੱਤਰਦਿਆਂ ਨੂੰ ਮਿਲ ਜਾਂਦੇ ਨੇ।
ਉਹ ਤੋਂ ਬਾਅਦ ਤੂੰ ਆਪਦਾ ਤੂੰ ਜੋ ਕੱਢ ਲਈ ਭਾਈ।
ਬੋਲ, ਦੇ ਦੇ, ਫੜ ਲੈ ਪੈਸੇ, ਫੜ ਲੈ।
ਨਾ ਨਾ
ਆਹੀ ਪੈਸੇ ਨੇ ਮੇਰੇ ਕੋਲ, ਹੋਰ ਪੈਸੇ ਵੀ ਨਹੀਂ ਹੈਗੇ।
ਅੱਛਾ
ਹਾਂ
ਕੋਣੀ ਕੋਣੀ ਪੈਸਾ ਇਹ ਵੀ ਨਾ ਦੇਈ,
ਫੇਰ ਠੀਕ ਆ ਬਾਈ।
ਨਹੀਂ,
ਇਹ ਵੀ ਨਾ ਦੇਈ।
ਉਹ ਕਿਆ ਕਹਿ ਦੇ ਮੁਸਤਫਾ
ਫੋਨ ਨੰਬਰ ਦੇ ਦੀ
ਕਰਾਓ ਮਾਲੀ ਹੈ
ਪੰਤਾਲੀ ਹਜ਼ਾਰ ਰੁਪਏ ਲਾ ਦੇ, ਪੰਤਾਲੀ ਹਜ਼ਾਰ ਰੁਪਇਆ
ਗੱਲ ਹੀ ਕੁਛ ਨਹੀਂ।
ਸੁਣ
ਪੰਤਾਲੀ ਲੱਗ ਗਿਆ।
ਕੋਣੀ ਯਾਰ, ਜਦੋਂ ਬੰਦੇ ਦਾ ਵੀ
ਉਹ ਹੈਗੇ ਪੈਸੇ ਤਾਂ ਬਾਬੇ ਦੀ ਕਿਰਪਾ ਨਾਲ ਵਾਧੂ ਨੇ।
ਰੱਬ ਦਾ ਸ਼ੁਕਰ ਹੈ
ਆ ਉਹ ਪਤਾ ਹੀ ਆ ਮੰਡੀ ਤੇ ਕਿਉਂ ਆਊ ਬੰਦਾ,
ਬਾਬਾ ਕਮ ਨਹੀਂ ਵਿਕ ਰਹੀ, ਕਮ ਨਹੀਂ ਵਿਕ ਰਹੀ ਹੈ।
ਨਾ ਨਾ ਪਤਾ ਹੀ ਆ ਜੀ।
ਨਹੀਂ ਹੱਥ ਕੱਢ ਉਸਤਾਦ, ਕੱਢ ਲੈ ਹੱਥ, ਹੁਣ ਲੈ ਹੱਥ ਕੱਢ।
ਚਲੋ ਦੇ ਦੋ। ਅਰੇ ਹੋਰ
ਛਿਆਲੀ ਹਜ਼ਾਰ ਦੀ ਹੋ ਗਈ, ਹੋ ਗਈ ਛਿਆਲੀ ਦੀ ਹੋ ਗਈ।
ਛਿਆਲੀ ਦੀ ਛਿਆਲੀ
ਦੇਖ ਹੁਣ
ਕਿੰਨੇ ਦੀ?
ਸਾਈਡ ਸਾਈਡ
ਛਿਆਲੀ ਹਜ਼ਾਰ ਦੀ,
ਨਾ ਨਾ ਨਾ
ਛਿਆਲੀ ਦੀ ਕਹਿੰਦਾ।
ਸਾਈਡ ਤੇ
ਛਿਆਲੀ ਦੀ ਹੋ ਗਈ ਹੁਣ।
ਨਹੀਂ
ਸਾਈਡ ਉਹ ਸਾਈਡ ਤੇ ਹੋ ਜਾ ਬਾਈ,
ਹੁਣ ਬਣੇ ਬਾਪੂ, ਬੱਸ ਕਰ ਯਾਰ ਹੁਣ ਤਾਂ।
ਕੀ ਹਜ਼ਾਰ ਦੋ ਹਜ਼ਾਰ ਦੀ ਤੂੰ ਕਸਮ
ਸਾਈਡ ਤੇ ਹੋ ਜਾ ਲਾਣੇਦਾਰ,
ਕੀ ਗੱਲ ਹੈ, ਕਿੱਡੀ ਬੜੀ ਗੱਲ ਹੈ ਯਾਰ,
ਕਿੱਡੀ।
ਇੱਧਰ ਨੂੰ ਹੋ ਜਾ।
ਨਾਲੇ ਦਾ ਨਾਲ ਹੀ ਹੈ,
ਛਿਆਲੀ ਹਜ਼ਾਰ ਰੁਪਏ ਲਾਤਾ ਯਾਰ।
ਅੱਛਾ ਅੱਛਾ ਡੈਡੀ ਫਿਰ ਇੱਥੇ ਆ ਜਾ, ਇੱਥੇ ਆ ਜਾ ਬਾਪੂ।
ਡੈਡੀ ਹੈ ਮੇਰਾ।
ਇਹ ਤੇਰਾ ਡੈਡੀ ਹੈ?
ਹਾਂ
ਉਹ ਵੀਰੇ ਬਹੁਤ
ਕੋਣੀ ਕੋਣੀ ਐ
ਉਹ
ਪੈਸੇ ਨੇ।
ਤਾਂ
ਦੇ ਫਿਰ, ਉਹ ਇੱਧਰ ਜ਼ੋਰ ਪਾ ਲਓ ਜੇ ਮੁੰਡੇ ਤੇ ਨਹੀਂ ਪੈਂਦਾ ਹੈਗਾ।
ਫਿਰ ਠੀਕ ਆ ਬਾਲਾ,
ਰੁਪਿਆ ਉਹ ਪਾਲਾ ਨਹੀਂ ਯਾਰ।
ਓ ਪਾਲੇ ਮੇਰੀ ਗੱਲ ਸੁਣ ਲੈ,
ਦੇ ਦੋ ਬੱਕਰੀ ਹੁਣ ਤਾਂ।
ਬਾਲੀ ਤੂੰ ਐ ਹਿਸਾਬ ਲਾ ਲਾ ਕੱਲ ਇਹਨੂੰ ਛੱਡ ਦਿੰਦੇ ਆ।
ਗੱਲ ਤਾਂ ਸੁਣ ਲੈ।
ਲੈ ਐਡੀ ਕੋਨੀ ਆ ਕਿ ਮਗਰ ਮਗਰ ਤੁਰੀ ਫਿਰੂ
ਓਏ ਹੋ ਕੰਨ
ਮੈਨੂੰ ਪਤਾ ਉਹਨੇ ਖਰਾਬ ਕੀਤਾ ਹੋਣਾ।
ਓ ਬਾਪੂ ਇੱਕ ਗੱਲ ਸੁਣ ਲੈ, ਤੈਨੂੰ ਉਰੇ ਕਿੰਨੀ ਦੁਨੀਆ ਖੜੀ ਹੈ ਕਹਿੰਦੀ ਹੈ ਕੋਈ?
ਵਾਲੀ
ਉਸਤਾਦ ਸੌਦੇ 'ਚ ਖਰਾਬ ਨਾ ਕਰ ਤੂੰ,
ਆ ਉਹਦਾ ਠੀਕ ਹੈ।
ਹਾਂ ਨਾ ਨਾ
ਤੂੰ ਸੌਦਾ ਖਰਾਬ ਨਾ ਕਰ, ਖਰਾਬ ਨਾ ਕਰ ਸੌਦਾ,
ਗਾਣਾ ਮਾਰ
ਸੁਣ
ਓ ਬਾਈ
ਉਹ ਗੱਲ
ਖਰਾਬ ਨਾ ਕਰ ਮਾੜਾ ਜਿਹਾ।
ਨਾ ਆਪਾਂ ਨੂੰ ਨਹੀਂ, ਮੈਂ ਜਾਣਦਾ ਵਿਚਾਰੇ ਆਪਾਂ ਜਾਣਦੇ ਵੀ ਨਹੀਂ ਵਿਚਾਰੇ ਨੂੰ।
ਬੋਲੋ ਚੁੱਪ, ਮੇਰੀ ਗੱਲ ਸੁਣ ਲੈ ਬਾਬਾ। ਇਹ ਗੱਲ ਚੁੱਪ ਚੁੱਪ। ਉਹ ਮੇਰੀ ਗੱਲ ਤੇਰੇ ਪੈਸੇ ਲਾ ਤੈਨੂੰ
ਉਹ ਛਿਆਲੀ ਹਜ਼ਾਰ ਰੁਪਇਆ ਬਹੁਤ ਯਾਰ। ਚੱਲ ਤੂੰ ਕੋਣੀ ਬਾਈ, ਤੂੰ ਐ ਕਰ ਦੇ ਇਹਨਾਂ ਦੇ ਸਿਰ ਤੇ
ਬੋਲੀ ਨਾ, ਸੰਤਾਲੀ ਹਜ਼ਾਰ ਦੀ ਬੋਲੀ ਨਾ ਯਾਰ, ਕੀ ਗੱਲ
ਨਾ
ਪਰੇ ਹੋ ਕੇ ਬਹਿ ਜਾ।
ਸੰਤਾਲੀ ਹਜ਼ਾਰ ਦੀ ਗੱਲ ਹੋ ਗਈ।
ਚੱਲ ਹੋ ਗਈ ਬਸ ਯਾਰ, ਲੈ
ਸਾਡਾ ਯਾਰ, ਮੈਂ ਯਾਰ ਸਾਡਾ ਐਡਾ ਹੀ ਮੋਲ, ਅਸੀਂ ਗਿਣਤੀ ਵੀ ਲੈਣਾ
ਖੜ ਜਾ,
ਤਾਂ ਬਣਾ ਹੁਣ ਤਾਂ ਗਾਹ ਕਰ ਦੂੰ।
ਬਾਬੇ। ਇਹ ਗੱਲ ਸੁਣ ਲਈ, ਆ ਫੜ ਤੂੰ ਪੈਸੇ, ਤੇਰਾ ਮੁੰਡਾ ਹੈ ਕਿ
ਹਾਂਜੀ ਹਾਂ
ਇੱਧਰ ਇੱਧਰ ਜਾ,
ਦੂਜੀ ਗੱਲ ਨਾ ਕਰੀ, ਅਸੀਂ ਕੋਈ ਲੈਣਾ ਨਹੀਂ। ਸੰਤਾਲੀ ਹਜ਼ਾਰ ਰੁਪਇਆ ਲਿਖਾ ਦੇ
ਚੱਕ ਵੜ
ਨਾ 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 ਨਾ
ਨਾ ਹੁਣ ਯਾਰ, ਦੋ ਲੱਖ ਤੇਰੇ ਯਾਰ ਲੈ ਯਾਰ, ਯਾਰ ਗੱਲ ਥੋੜੀ ਹੈ
ਦੇ ਦੇ ਯਾਰ ਤਾਂ ਹੁਣੇ ਹੁਣ ਵੀ ਯਾਰ ਦੇ ਲੋ, ਬਾਹਲਾ ਧੱਕਾ ਕਰਦੇ, ਮਜ਼ਾਕ ਨਹੀਂ ਕਰਦਾ।
ਯਾਰ, ਧੱਕਾ ਤੂੰ ਬਾਤ
ਲਾਣੇਦਾਰਾ ਬਾਹਲੀ ਅੜੀ ਤੇ ਖੜੇ ਹੋ ਤੁਸੀਂ,
ਹਾਂ ਨਾ ਨਾ ਨਾ
ਉਹ ਸੱਤ ਕੇ ਸਬਰ,
ਰੁਪਈਆ ਉਹਨਾਂ ਨੇ ਫੁੱਲ ਲਾਤੇ, ਉਹ ਭੱਜੇ ਨਹੀਂ ਹੈਗੇ ਬੰਦੇ।
ਨਹੀਂ ਬਹੁਤ ਲੱਗੇ ਆਪਾਂ ਆਹ ਮੁੰਡੇ ਨੂੰ ਵੀ ਮੈਂ ਕਹਿੰਦਾ ਫਿਰ ਮੈਂ ਕਿਹਾ ਪਿੱਛੇ ਹੋ ਕੇ ਖੜ ਜਾ।
ਬਹੁਤ ਲਾ ਕੇ ਫਿਰ ਦੇ ਦੋ।
ਮੇਰੀ ਗੱਲ ਤੇ ਸੁਣ ਲੈ ਬਾਬਾ, ਅਸੀਂ ਕੁਛ ਮੈਂ ਰਾਜਸਥਾਨ ਦਾ ਪਤਾ ਹੈ, ਪੰਜਾਬ ਦੇ ਬੰਦੇ, ਸੁਣ ਲੈ ਗੱਲ, ਗਲਤ ਕੰਮ ਨਹੀਂ ਹੈ, ਆਪਾਂ ਕੁਛ ਹੀ ਲੈਣਾ ਹੈ।
ਨਹੀਂ ਕੋਣੀ ਕੋਣੀ ਯਾਰ, ਆਪਾਂ ਆਪਾਂ ਫੋਨ ਵੀ ਲੈ ਕੇ ਜਾਵਾਂਗੇ।
ਤੂੰ ਫੜ ਲੈ, ਮੰਨੀ ਦਾ ਹੁੰਦਾ
ਲੈਣੀ ਇਹ ਨਹੀਂ ਮਜ਼ਾਕ ਨਹੀਂ ਕਰਦਾ ਬਈ।
ਨਹੀਂ ਯਾਰ,
ਹੈਦਰਾਬਾਦ ਦੀ ਆ ਚੀਜ਼।
ਨਹੀਂ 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 ਯਾਰ,
ਫੜ ਲੈ, ਤੂੰ ਮੰਨਿਆ ਕਰ, ਮੈਂ ਮੇਰੀ ਮੇਰਾ ਕੋਈ ਇਹਦੇ ਵਿੱਚ ਮੰਨ
ਹੈਂ
ਓਏ ਨਹੀਂ, ਉਹ ਪਤਾ ਆਪਾਂ ਨੂੰ।
ਲੈ ਬਾਈ।
ਮਾਮਾ
ਨਹੀਂ
ਉਹ ਦੇ ਦੇ, ਠੀਕ ਆ, ਲੜਦਾ ਦੇ ਦੇ ਬੱਕਰੀ। ਆ ਲੈ ਤਰਸੇਮ ਲੈ ਫੜ, ਤੂੰ ਕਿਵੇਂ ਮਰਜ਼ੀ ਕਰ ਲੈ।
ਆ ਲੈ, ਲੈ ਬਈ ਇੱਕ ਮਿੰਟ, ਕਿੰਨੇ ਕਰਦੇ?
ਹਾਂ
ਸੰਤਾਲੀ ਹਜ਼ਾਰ।
ਸੰਤਾਲੀ ਹਜ਼ਾਰ ਰੁਪਇਆ
ਲੈ ਬਈ ਫੜਨੀ ਪਊ ਲਾਣੇਦਾਰਾ, ਠੀਕ ਆ?
ਹਾਂ ਹਾਂ ਹਾਂ
ਆ ਲੈ ਆ ਲੈ, ਨਾ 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 ਆ
ਕੋਈ ਨਹੀਂ, ਉਧਰ ਹੀ ਫੜਾ ਦੀ ਛਿਆਲੀ।
ਆ ਪੈਸੇ ਤੂੰ
ਲੈ, ਠੀਕ ਆ? ਐ ਨਹੀਂ ਹੈਗਾ ਵੀ ਅੜੀ ਕਰਨੀ ਆ, ਜੇ ਤਾਂ ਅੜੀ ਉਹ ਕਰਨੀ ਫਿਰ ਤੁਹਾਡੀ ਮਰਜ਼ੀ ਆ, ਠੀਕ ਆ?
ਹਾਂ ਹਾਂ
ਆ ਚੱਕੋ, ਪੂਰੇ ਵਿਚਾਲੇ ਕਰਤੀ ਅੜਤਾਲੀ ਹਜ਼ਾਰ ਦੀ
ਕਿੰਨੇ?
ਬਸ ਠੀਕ ਹੈ।
ਨੰਜੇ ਤੇ ਵਿਚਾਲੇ,
ਮੈਂ ਖੜ ਦੀ ਗੱਲ
ਨਾ ਨਾ ਨਾ, ਮੈਂ ਬੋਲਿਆ ਨਹੀਂ ਮੈਂ ਨਹੀਂ।
ਵਿਚਾਲੇ ਕਰਤੀ, ਵਿਚਾਲੇ ਕਰਤੀ।
ਆ ਦੇ ਪੈਸੇ ਗਿਣ ਕੇ
ਆ ਲੈ ਆ ਬਾਈ,
ਮਾਣ ਹੀ ਹੁੰਦਾ ਬੰਦੇ ਦਾ, ਤੂੰ ਬੰਦਾ ਦੀ ਕੀ ਲੈਣਾ?
ਕੋਣੀ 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 ਕੋਣੀ
ਬੰਦੇ ਹੋਰ ਬਥੇਰੇ ਖੜੇ
ਲਿਆ
ਵਾਧਾ ਵਾਧਾ
ਸੀਗੇ, ਬੰਦੇ ਬਥੇਰੇ।
ਫੜਾ, ਮੈਂ ਪੈਸੇ ਦੇਵਾਂ।
ਆ ਦੇਖ,
ਆ ਲੈ, ਇੱਕ ਮਿੰਟ ਇੱਕ ਮਿੰਟ।
ਦੇ ਪੈਸੇ ਦੇਵਾਂ, ਲਿਆ ਪੈਸੇ ਦੇਣਾ, ਲਿਆ।
ਆ ਲੋ ਜੀ ਕੋਣੀ
ਮੱਝ ਦਾ ਰੇਟ ਹੈ ਆ ਰੱਸਾ ਫੜ ਤੇਰਾ।
ਆ ਲੈ ਲੈ ਲੋ ਜੀ।
ਬੱਕਰੀ ਤੇ ਦਿਲ ਆਇਆ ਹੋਇਆ ਸੀਗਾ ਮੁਸਤਾਕ ਬਾਬੇ ਦਾ, ਮੁਸਤਾਕ ਬਾਈ ਦਾ।
ਕਿਉਂ ਖੜੀ ਮੈਂ
ਇੱਧਰ ਆਇਓ ਜੀ ਮੜਾ, ਇੱਧਰ ਆਇਓ, ਇੱਧਰ ਆਇਓ ਮੜਾ, ਇੱਧਰ ਆਇਓ, ਦਿੰਨੇ ਪੈਸੇ, ਆਇਓ ਇੱਧਰ ਆਜੋ, ਆਇਓ।
ਹਾਂ ਜੀ, ਹੈ ਲਓ ਜੀ, ਲਓ ਲਓ ਜੀ, ਲਓ।
ਆ ਲੈ ਆ ਬੱਕਰੀ
ਤੂੰ ਮੈਨੂੰ ਕੀ ਲੈਣਾ? ਆਪਾਂ ਸਾਈਡ ਤੇ ਲੈ ਕੇ ਜਾਓ।
ਨਾ ਹਾਂਜੀ, ਇਹਦੇ ਯਾਰ ਇਸ ਦਾ ਏੜ ਗਿਆ ਪੰਦਰਾਂ ਦਿਨ ਮੰਨਦੇ ਆ।
ਗੱਬਣ ਕਿੰਨੇ ਟਾਈਮ ਦੀ ਹੈਗੀ? ਗੱਬਣ ਕਿੰਨੇ ਟਾਈਮ ਦੀ ਕਹਿੰਦੇ? ਅੱਛਾ, ਬੱਕਰੇ ਕਿਹੜੇ ਤੋਂ ਭਰੀ ਹੋਈ ਆ?
ਹਾਂ, ਇਹ ਬੱਕਰੇ ਦੇ ਭਾਈ ਸਾਡੇ ਉਸ ਦੇ ਇਹਦੇ ਨਾਲ ਦੇ ਹੀ ਆ, ਚਿੱਟੇ ਰੰਗ ਦਾ।
ਚਿੱਟੇ ਜਿਹੇ ਰੰਗ ਦਾ।
ਹਾਂ, ਉਹ ਆਪਣੇ ਨਾ ਉੱਥੋਂ ਜੇ ਤਾਂ ਆਪ ਦੇ ਤੇ ਲੈ ਗਈ ਤਾਂ ਤਾਂ ਚਿੱਟੇ ਹੀ ਬੱਚੇ ਹੋ ਸਕਦੇ ਆ।
ਅੱਛਾ, ਹਾਂ ਠੀਕ ਹੈ,
ਆ ਗਿਣੀ ਪੈਸੇ ਬਾਈ।
ਤੇ ਜੇ ਭਾਈ ਆਪਣਾ ਬੱਕਰੇ ਦੇ ਬਾਗੇ ਉਹਨੂੰ ਆਪਾਂ ਕਹਿ ਨਹੀਂ ਸਕਦੇ ਹਨਾ।
ਠੀਕ ਹੈ। ਨਾਲੇ ਕਹਿੰਦੇ ਬੱਕਰਾ ਹੈ ਜੀ ਆ।
ਨਹੀਂ, ਬੱਕਰਾ ਇਹ ਜੀ ਆ।
ਇਹੇ ਜਿਹੀ ਆ ਇਹਦੇ ਨਾਲ ਦਾ।
ਅੱਛਾ ਬਾਈ, ਭੱਜੇ ਨਹੀਂ ਗਏ, ਬੰਦਿਆਂ ਨੇ ਫੁੱਲ ਰੁਪਏ ਲਾਤੇ, ਇਹਨਾਂ ਨੇ ਅੜੀ ਕਰ ਲਈ, ਬਸ ਆਪਾਂ ਵਿਚਾਲੇ ਜਾ ਕੇ ਕਰਾਤਾ ਕੰਮ।
ਹਾਂ
ਨਹੀਂ ਗਾਹਕ ਹੋਰ ਬਹੁਤ ਖੜੇ ਸੀ ਲੈਣ ਵਾਲੇ, ਪਰ ਬੰਦਾ ਭੱਜਣ ਵਾਲਾ ਹੈ ਨਹੀਂ, ਜਿਹਨੂੰ ਪਤਾ ਵੀ ਇਹ ਲੈਣੀ ਹੈ ਤਾਂ ਲੈਣੀ ਹੈ ਚੀਜ਼।
ਨਹੀਂ, ਮੈਂ ਭਾਈ ਦੂਜੇ ਬੰਦੇ ਦੀ ਸਾਈ ਨਹੀਂ ਫੜੀ ਮੈਂ।
ਹਾਂ,
ਆਹ ਮੁੰਡਾ ਹੋਰ ਵੀ ਇੱਥੋਂ ਪਤਾ ਨੀ ਕਿਹੜਾ ਮੁੰਡਾ।
ਕੰਨ ਚ ਤਾਂ ਨਹੀਂ ਮਾਰਦੇ ਬੂਕ ਵੀ ਦੇ ਦੇ।
ਆ ਖੜਾ ਪਿੱਛੇ ਤੇਰੇ, ਆ ਪਿੱਛੇ ਖੜਾ।
ਨਾ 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 ਨਾ, ਆਪਾਂ ਝੂਠ ਨਹੀਂ
ਠੀਕ ਆ
ਮੈਂ ਦੱਸਦਾ,
ਮਾਰਦੇ। ਨਾ ਨਾ, ਆਪਾਂ ਮੈਂ ਨਹੀਂ
ਠੀਕ ਆ ਠੀਕ ਆ।
ਕਿੰਨੇ ਆ?
ਕਿਤੇ ਮੈਨੂੰ ਹੱਥ
ਨਾ ਨਾ,
ਮੈਂ ਦੱਸਦਾ,
ਨਾ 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 ਨਾ, ਆਪਾਂ ਨਾ ਜਿੰਨਾ ਚਿਰ ਉਹਦੀ ਸਾਈ ਆ
ਅੱਛਾ
ਉਹ ਕੋਈ ਗੱਲ ਨਹੀਂ ਯਾਰ, ਕੀ ਗੱਲ ਹੈ?
ਠੀਕ ਹੈ,
ਮੈਂ ਦੱਸਦਾ ਵੀ ਕੌਣ ਲੈਂਦਾ ਸੀ ਉੱਪਰ ਨਹੀਂ।
ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ।
ਓਕੇ। ਲੈ ਵੀ ਆਦਾ ਪੂਰਾ ਹੈਂ,
ਉਹ ਬਾਈ ਇਹ ਕੰਨ 'ਚ ਫੂਕ ਮਾਰੀ ਜਾਂਦੇ ਤੇਰੇ।
ਇਹ ਨਹੀਂ, ਮੇਰੇ ਨਹੀਂ ਮਾਰ ਨਾ, ਆਪਾਂ ਝੂਠ ਨਹੀਂ
ਆਹ ਖੜਾ ਬਾ, ਪੁੱਛ, ਆ ਖੜਾ ਆ, ਪੈਸੇ ਕਹਿੰਦਾ
ਇਹ ਬੰਦਾ ਅੜੀ
ਇਹ ਵਿਚਾਰੇ। ਮੈਂ ਇਹਨੂੰ ਐ ਇਹਨੂੰ
ਪੁੱਛ ਲੈ।
ਮਾਣ ਤਾਨ ਕਰਿਆ ਤੇ
ਪਿੱਛੇ ਅਗਲਾ ਗਾਹਕ ਨੂੰ ਐ ਕਹਿੰਦਾ ਪਿੱਛੇ ਹੋ ਜਾ।
ਹਾਂ
ਗਾਹਕ ਨੂੰ ਮੈਂ ਕਹਾਂ ਬਈ ਤੂੰ ਪਿੱਛੇ ਕਿਉਂ ਖੜ ਗਿਆ?
ਕਿੰਨਾ ਹੋ ਗਿਆ?
ਉਰੇ ਆ ਜਾ, ਉਰੇ ਆ ਜਾ ਬਾਬਾ।
ਤੀਹ ਹੋ ਗਿਆ ਨਾ?
ਇਹ ਗੱਲ ਠੀਕ ਆ ਨਾ?
ਇੱਕੋ ਹੀ ਨਗ ਲਿਆਂਦਾ ਸੀਗਾ, ਰੁਪਈਏ ਫੁੱਲ ਵਟਾ ਤੇ ਅੱਧਾ ਲੱਖ ਵਟਾਤਾ।
ਗੱਲ ਇੱਕੋ ਹੀ ਲਿਆਏ ਆ ਜੀ। ਨਾ ਵਧੀਆ ਬਲਟ ਗਏ, ਵਧੀਆ ਵਧੀਆ।
ਚਾ ਲੈ ਵੀ ਮਾਮੇ ਮੁਸਤਾਕ ਭੱਜਿਆ ਨਹੀਂਗਾ, ਕਹਿੰਦਾ ਬੱਕਰੀ ਲੈਣੀ ਆ, ਕਹਿੰਦਾ ਵੀਡੀਓ ਬਣਾ ਆਪ ਇੱਧਰ ਲਈ ਵੀ ਆ।
ਨਹੀਂ ਫਿਰ ਮੈਨੂੰ ਵੀ ਪਤਾ ਲੱਗਾ ਮਨ ਦੀ ਮਖਿਆ ਯਾਰ ਉਹ ਆ।
ਹਾਂ, ਬੱਕਰੀ ਐ ਛੋਟੀ, ਰੁਪਈਏ ਫੁੱਲ ਲਾਏ ਨੇ, ਕਿਸੇ ਗੱਲ ਤੋਂ ਲਾਏ ਹੋਣੇ ਇਹ।
ਤੀਹ ਹੋ
ਬਾਪੂ ਜੀ ਵਧਾਈਆਂ ਤੁਹਾਨੂੰ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਜੀ।
ਕੋਈ ਨਾ, ਇੱਕੋ ਹੀ ਲੈ ਲਓ
ਐਂ ਗੱਲ ਨਹੀਂ ਹੈਗੀ ਵੀ ਹਾਂ ਕੱਚਾ ਕੰਮ ਕਰਿਆ ਹੋਊ।
ਤੈਨੂੰ ਵੀ ਵਧਾਈਆਂ ਵੀਰੇ, ਬਹੁਤ ਬਹੁਤ ਵਧਾਈਆਂ।
ਆ ਲੈ ਬੱਕਰੀ ਦੇਖ ਲਓ ਚੰਗੀ ਤਰ੍ਹਾਂ।
ਚਲ ਬਾਈ, ਆ ਲਾਣੇਦਾਰ ਤੋਂ ਰੱਸੀ ਫੜ ਕੇ ਇਧਰੋਂ ਐ ਵੀਡੀਓ ਬਣਾ ਇਹਦੀ ਮਾੜੀ,
ਆ ਲੈ ਆ ਲੈ ਆ ਜਾ,
ਲਓ ਇਹ ਬਣਾ ਲਓ, ਬਣਾ ਲਓ ਜੀ।
ਛੱਡ ਦੋ ਰੱਸੀ ਜੀ।
ਆ ਲੈ। ਇੱਕ ਮਿੰਟ, ਉਹਨੂੰ ਬਾਈ ਨੂੰ ਕਹਿੰਦਾ ਪੈਸੇ ਗਿਣਾ ਦੇਣ, ਫਿਰ ਆਪਾਂ ਵੀਡੀਓ ਉਸੇ ਦੀ ਬਣਵਾਉਣੇ ਵੀ ਕੀ ਖੂਬੀ
ਕੌਣ
ਹਾਂ, ਬਣਾ ਦੇ।
ਦੇਖੀ ਹੈ, ਕੀ ਗੱਲਬਾਤ ਦੇਖੀ। ਆ ਲੈ ਥਣ ਥੱਪਾ ਤਾਂ ਕਿਰਾਂ ਬਾਈ ਦਿਖਾ ਦੇ।
ਹਾਂ ਲੈ
ਨਾ ਵੇਖ ਲਓ ਭਾਈ, ਤੁਸੀਂ ਵੇਖੀ ਚਲੋ।
ਬਾਬਾ ਮੈਂ
ਤੀਹ ਹੋ ਗਿਆ ਨਾ ਪਹਿਲਾਂ,
ਹਾਂ, ਤੀਹ ਹੈ, ਦਸ
ਕਹਿੰਦਾ ਜੇ ਤੇ ਤੂੰ ਥੋੜਾ ਜਿਹਾ ਹਾਰ ਸ਼ਿੰਗਾਰ ਹੋਰ ਲੈ ਲਿਆਉਂਦਾ, ਤੈਨੂੰ ਪੰਜਾਹ ਦਾ ਪੰਜਾਹ ਹੀ ਮਿਲ ਜਾਣਾ ਸੀਗਾ।
ਇਹ ਅਠਾਰਾਂ ਦੋ ਘੱਟ ਪੰਜਾਹ ਦੇ ਲਾਈ ਨਾ।
ਚੱਲ ਕੋਈ ਨਹੀਂ ਯਾਰ,
ਝੋਲਾ ਚੱਪਾ ਬੰਨ ਲਿਆਉਂਦਾ, ਗਾਨੀਆਂ ਗੁੰਨੀਆਂ ਪਾ ਲਿਆਉਂਦਾ।
ਨਹੀਂ ਨਹੀਂ, ਬਹੁਤ ਆਈ ਬਹੁਤ।
ਚਲੋ ਹੈ
ਲੈ ਛੋੜ ਕਰ ਵਾਲਾ ਹੁਣ।
ਰੁਪਈਏ ਤਾਂ ਮਿਲ ਗਏ ਫੁੱਲ।
ਹੈਗੇ ਆ।
ਹੁਣ ਉਹ ਮੂੰਹ ਮੰਗੀ ਮੌਤ ਥੋੜਾ ਹੁੰਦੀ ਐ, ਇਹਨੇ
ਵੇਖ ਲਓ
ਹਾਂ, ਕਿਹੜਾ ਪਿੰਡ ਆ ਤੁਹਾਡਾ?
ਤਾਂ ਮੂੰਹ ਮੰਗੀ ਮਿਲੀ ਆ ਇਹਨਾਂ ਨੂੰ ਤਾਂ।
ਤੇਰੋਂ ਜੀ, ਮਾਨਸਾ ਜੀ, ਬੈਣੀਵਾਲ ਤੋਂ ਬਸ ਦੋ ਕਿਲੋਮੀਟਰ ਆ ਤੇ ਸਿੰਘੋ ਤੋਂ ਚਾਰ ਕਿਲੋਮੀਟਰ ਆ ਤੇ ਗੁਰੂ ਘਰ ਦੇ ਨੇੜੇ ਆ।
ਜ਼ਿਲ੍ਹਾ ਮਾਨਸਾ ਤੋਂ ਆਏ ਨੇਗੇ। ਹੂੰ, ਕੈਮਰਾ ਇਦਾਂ ਕਰ ਲਓ। ਅੱਛਾ, ਸਾਰਾ ਐਡਰੈਸ ਦੇਤਾ ਬਾਬੇ ਨੇ।
ਨਾ ਠੀਕ ਆ, ਸਾਨੂੰ ਕੀ ਡਰ ਆ ਯਾਰ, ਆਪਾਂ ਕੀ ਚੋਰ ਠੱਗ ਆ।
ਆਪਾਂ ਨੂੰ ਪਹਿਲਾਂ ਨਹੀਂ ਪਤਾ ਲੱਗਿਆ ਸੀਗਾ ਵੀ ਇਹ ਵਿੱਚ ਨੇ, ਮਤਲਬ ਇਹ ਇਹਨਾਂ ਦੀ ਬੱਕਰੀ ਆ।
ਨਹੀਂ ਭਾਈ ਉਹਦਾ ਮੁੰਡਾ ਖੜਾ ਸੀਗਾ ਫਿਰ ਆਪਾਂ ਹੈ।
ਅਸੀਂ ਤਾਂ ਕਿਹਾ ਬਜ਼ੁਰਗ ਨੂੰ ਕੰਨ ਖਿੱਚਣ ਲੱਗ ਗਿਆ।
ਨਹੀਂ ਨਹੀਂ ਨਹੀਂ,
ਹਾਂ ਹਾਂ, ਮੈਂ ਕਈ ਵਾਰ ਮਾਲ ਪੱਤਾ ਛਕ ਆਉਂਦਾ ਥੋੜਾ ਬਹੁਤਾ ਤਾਂ ਖੜ
ਠੀਕ ਆ, ਤੀਹ ਹੋ
ਆ ਨਾ ਨਾ
ਜਾਂਦੇ।
ਗਿਆ, ਚਾਲੀ ਦੋ ਘੱਟ ਪੰਜਾਹ ਹੋ ਗਿਆ ਨਾ।
ਵਾਲ ਨੂੰ ਤਾਂ
ਛੋੜ ਕਰ ਦਿਓ ਹੁਣ ਆਪੇ, ਖੁਸ਼ ਹੋ ਕੇ ਕਰ ਦਿਓ ਹੁਣ।
ਛੋੜ ਛੱਡ ਦੇ, ਖੁਸ਼ ਹੋ ਗਏ।
ਕੌਣ ਕੌਣ ਕੌਣ
ਛੋਟ ਦਿਓ ਬਈ, ਛੋਟ ਤਾਂ ਦੇਣਗੇ।
ਕੌਣ ਦੇ
ਇਹ ਪੇਂਡੂ ਬੰਦੇ ਨੇ ਛੋਟ ਤੋਂ ਨਹੀਂ ਭੱਜਦੇ ਹੁੰਦੇ ਹੈਗੇ। ਖਾਨਦਾਨੀ ਬੰਦਾ ਕਦੇ ਵੀ ਛੋਟ ਤੋਂ ਨਹੀਂ ਭੱਜਦਾ ਹੁੰਦਾ, ਚਾਹੇ ਕੁਛ ਹੋ ਜੇ।
ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਕਰ ਲਓ।
ਲੈ ਬਈ,
ਖੁਸ਼ ਹੋ ਭਾਈ?
ਬਸ ਠੀਕ ਹੈ, ਖੁਸ਼ ਹੈ ਜੀ।
ਲੈ ਬਈ ਇਹ ਮਤਲਬ ਬਾਈ ਅੜੀ ਕਾਤੋਂ ਕਰੀ ਸੀ ਯਾਰ?
ਮਹਾਰਾਜ ਵਾਧਾ ਕਰੇ
ਬਈ ਇੰਨੇ ਤੇ ਸੀਗੀ ਯਾਰ ਇਹ, ਸਾਨੂੰ ਪਤਾ ਸੀਗਾ।
ਇਹਨਾਂ ਨੂੰ ਯਾਰ, ਪਿੰਡ ਪੁੰਡ ਵਾਲੇ ਉਹ ਕਰੀ ਗਏ ਨੇ ਰੁਪਈਏ।
ਅੱਛਾ ਹੈਗੀ ਸੀ ਹੈਂ।
ਹਾਂ ਹਾਂ, ਘਰੇ ਹੋਰ ਵੀ ਹੈਗੇ ਤੇ ਨਾਲ ਦੇ ਦੋ ਨਗ ਤਾਂ ਇਹਦੇ ਨਾਲ।
ਕਿੰਨੇ ਨਗ ਨੇ ਘਰੇ? ਚਲੋ ਚੰਗੀ ਗੱਲ ਆ। ਮੁਸਤਾਕ ਮਾਮਾ ਐ ਦੱਸ ਬਈ ਤੂੰ ਇਹ ਕਿੰਨੇ ਪੈਸੇ ਖ- ਖਿੱਚ ਕੇ ਲਾਤੇ?
ਨਹੀਂ, ਮੈਨੂੰ ਵਧੀਆ ਲੱਗੀ ਵੀਰੇ ਯਾਰ ਇਹ।
ਵਧੀਆ ਲੱਗੀ ਬਾਈ।
ਹਾਂ,
ਇਹਦਾ ਮਨ ਦੀ ਗੱਲ ਆ, ਮੈਂ ਆਈ ਮੈਨੂੰ
ਥੱਲੋਂ ਦਾ
ਜੇ ਬਾਈ ਹੁਣ ਪੰਜਾਹ ਦੀ ਅੜ ਜਾਣਾ, ਪੰਜਾਹ ਵੀ ਦੇ ਦਿੰਦਾ।
ਪੰਜਾਹ ਵੀ ਦਿੰਦੇ,
ਇਹਨਾਂ ਦਾ ਮਨ ਆਇਆ, ਮੈਂ
ਹਾਂ, ਪੰਜਾਹ ਦੀ ਵੀ ਲੈਂਦਾ।
ਠੀਕ ਹੈ। ਤਾਂ ਵਿਚਾਲ ਲੈ ਵੀ।
ਹਾਂ, ਪੰਜਾਹ ਦੀ ਵੀ ਲੈਂਦਾ।
ਛੱਡ ਦੇ ਯਾਰ ਤੂੰ ਐ ਇੱਥੇ
ਬੱਕਰੀ
ਪੰਜਾਹ ਸੱਠ, ਜੇ ਜੇ ਹੁਣ ਸੱਠ ਦੇ ਵੀ ਹੁੰਦੇ ਨੇ, ਮੈਂ ਤਾਂ ਵੀ ਲੈਂਦਾ ਬਾਈ, ਛੱਡਦਾ ਨਹੀਂ ਬੱਟ ਬੱਕਰੀ ਇਹ
ਦੇਣੇ ਉਹਨਾਂ ਕਿਹੜੇ ਨੇ
ਅੱਛਾ ਅੜੀ ਹੋ ਗਈ ਸੀ ਹੁਣ ਤਾਂ।
ਛੱਡਦਾ ਨਹੀਂ ਸੀਗਾ, ਅੜੀ ਸੀ ਏਦਾਂ। ਹਾਂ,
ਪੂਰੀ।
ਅੜੀ ਜੇ ਇਹਦੀ ਸੀ ਤਾਂ ਅੜੀ ਇਹਦੀ ਵੀ ਸੀ ਭਾਈ, ਲੈਣੀ ਆ ਕਿਉਂਕਿ ਗਾਹਕ ਇਹਨੂੰ ਪਤਾ ਸੀਗਾ ਬਾਈ ਉੱਪਰ ਬੰਦੇ ਆ ਰਹੇ ਨੇਗੇ।
ਚਲੋ ਮਹਾਰਾਜ ਵਾਧਾ ਕਰੇ ਭਾਈ। ਲੈ ਝੋਲੀ ਚ ਪਾ ਰੱਸਾ ਭਾਈ।
ਆਪਾਂ ਕਿਹੜਾ ਵੇਚਣ ਲਈ ਤੇ ਆਪਾਂ ਰੱਖਣ ਲੈਤੀ ਹੈ।
ਜੇ ਇੱਥੋਂ ਮੜਾ ਜਾ ਐ ਹੁੰਦਾ, ਜੇ ਮੜਾ ਜਾ ਛੱਡ ਕੇ ਪਰ ਆਉਂਦਾ ਤਾਂ ਇਹ ਵਿਕੀ ਪਈ ਸੀਗੀ।
ਮੈਂ ਕਿਹਾ ਤੂੰ
ਹਾਂ, ਵਿਕੀ ਦੀ ਬਾਈ,
ਇਹ ਵਿਕੀ ਸੀ, ਇਹ ਚ ਕੋਈ ਸ਼ੱਕ ਨਹੀਂ ਸੀ।
ਆ ਮੁੰਡਾ ਇੱਥੇ ਖੜਾ ਵਿਚਾਰਾ, ਮੈਂ ਉਹਨੂੰ
ਕੰਨ 'ਚ ਫੂਕ ਵੱਜੀ ਜਾਂਦੀ ਸੀ ਬਾਈ।
ਅੱਛਾ
ਧੱਕਾ ਦਿੱਤਾ ਇਹਨੂੰ,
ਹਾਂ ਹਾਂ,
ਠੀਕ ਆ। ਬਾਕੀ ਇਹ ਇਹ ਬੰਦਾ ਲੜਾਈ ਨੂੰ ਬਾਹਲਾ ਹੋਆ ਫਿਰ, ਜੇ ਵੀ ਕੰਨ ਚ ਫੂਕ ਮਾਰਦੇ ਲੜਾਈ ਹੋ ਜਾਂਦੀ ਹੁੰਦੀ ਹੈਗੀ।
ਮੈਂ ਪਾਸੇ ਹੋ ਜਾ। ਲੈ ਆਪਾਂ ਰੱਸਾ ਪਾ ਦਈਏ ਝੋਲੀ ਚ।
ਲੈ ਪਾ ਦੇ ਲੱਸੀ,
ਨਹੀਂ, ਸਾਨੂੰ ਪਤਾ ਲੱਗ ਗਿਆ ਨਾ ਫਿਰ।
ਪਤਾ ਲੱਗ ਗਿਆ ਸੀ ਫੂਕ ਮਾਰੀ ਆ।
ਲੈ ਵੀ ਫੜਾ ਬਈ ਰੱਸਾ। ਮੱਝਾਂ ਵਾਲਾ ਕੰਮ ਹੀ ਹੈਗਾ ਵੀ ਮੱਝ ਦੇ ਬਰਾਬਰ ਵਿਕੀ ਹੈਗੀ।
ਵਾਧਾ ਕਰੇ ਭਾਈ ਤੈਨੂੰ ਪਰਮਾਤਮਾ।
ਮਾੜੀ ਮੱਝ ਜਿੰਨੀ ਬੱਕਰੀ ਵੇਚੀ ਅੱਜ। ਲੈ ਵੀ ਲੈ ਜਾਓ ਮਾਮਾ ਜੀ, ਮਾਮਾ ਮੁਸਤਾਕ ਮਲੇਰਕੋਟਲੇ ਵਾਲਾ।
ਕਿੱਥੇ ਜੀ ਲਿਖਾਉਣੀ ਲਿਖਾਣੀ ਕਿੱਥੇ ਆ ਭਾਈ?
ਲਿਖਿਆ ਉੱਥੇ ਪਊਗੀ ਕਾਊਂਟਰ
ਹਾਂ ਯਾਰ, ਲਿਖਾਉਣੇ ਆ ਜਾ।
ਹਾਂ ਚਲੋ ਜੀ।
ਤੇ। ਲੈ ਗਿਆ ਬਾਈ, ਲੈ ਇੰਨਾ ਰੌਲਾ ਰੱਪਾ ਪਾ ਕੇ ਫੇਰ ਇਹ ਬੱਕਰੀ ਮਿਲੀ ਹੈਗੀ। ਮੈਂ ਕਹਿੰਦਾ ਜੇ ਇਹਦੇ ਉੱਤੇ ਗਾਨੇ ਗੱਪੇ ਹੋਰ ਲੱਗੇ ਹੁੰਦੇ ਬਾਈ, ਫਿਰ ਮੈਂ ਕਹਿੰਦਾ ਉਹਨੂੰ ਪੰਜਾਹ ਹੀ ਮਿਲ ਜਾਂਦਾ।
ਮੈਂ ਪੰਜਾਹ ਦਿੰਦਾ ਬਾਈ ਇਹਨਾਂ ਨੂੰ, ਪੰਜਾਹ ਚੜੀਏ ਸੱਠ ਮੰਗ ਲੈ, ਮੈਂ ਸੱਠ ਵੀ ਦਿੰਦਾ ਉਹਨੂੰ ਅੱਜ।
ਅੱਛਾ ਸੱਠ ਵੀ ਦਿੰਦਾ। ਇੰਨੀ ਐਮਰਜੈਂਸੀ ਹੋਈ ਖੜੀ ਸੀ।
ਹਾਂ ਹਾਂ, ਬਸ ਐਮਰਜੈਂਸੀ ਮੈਨੂੰ ਵਧੀਆ ਲੱਗੀ ਇਹ।
ਨਾ ਨਾ ਵਧੀਆ ਲੱਗੀ। ਬਾਕੀ ਚੀਜ਼ ਵੀ ਸੋਹਣੀ ਹੈਗੀ, ਛੇ ਦੰਦ ਆ।
ਲੈ ਬੱਕਰਾ ਵੀ ਹੈਗਾ ਜੇ ਕਿਸੇ ਨੇ ਕ੍ਰਾਸ ਕਰੂਸ ਕਰਾਉਣਾ ਹੋਵੇ।
ਅੱਛਾ
ਬੱਕਰਾ ਤਾਂ ਹੈਗਾ ਸਾਡੇ ਕੋਲ ਹੀ ਆਪਦੇ ਘਰੇ ਹੀ।
ਅੱਛਾ ਹੈਗਾ।
ਬੱਕਰੇ ਤਾਂ ਇਹਨਾਂ ਕੋਲੇ ਪੂਰੇ ਵਧੀਆ ਹੋਣਗੇ। ਆ ਲੈ ਚੰਗਾ ਬਾਈ ਹੈ ਮਾਮਾ,
ਅਸੀਂ ਤਾਂ ਯਾਰ ਉਹ ਅਸੀਂ ਤਾਂ ਨਾ ਤਾਂ ਕੋਈ ਇਹਨਾਂ ਨੂੰ ਰੰਗ ਰੁੰਗ ਕਰਕੇ
ਠੀਕ ਹੈ ਜੀ, ਠੀਕ ਹੈ,
ਓਕੇ ਆ।
ਲਿਆਏ ਆ।
ਲੈ ਵੀ ਦਿਓ ਮੁਸਤਾਕ ਮਾਮੇ ਨੂੰ, ਮਲੇਰਕੋਟਲੇ ਵਾਲੇ ਨੂੰ ਵਧਾਈਆਂ।
ਠੀਕ ਹੈ।
ਰੁਪਈਏ ਅੜਤਾਲੀ ਹਜ਼ਾਰ ਲਾ ਕੇ ਲੈ ਗਿਆ ਆ ਬੱਕਰੀ। ਤੇ ਇਹਦਾ ਕੱਦ ਵੱਡ ਹੋਊਗਾ ਮੈਨੂੰ ਲੱਗਦਾ
ਸਾਡੇ ਫੋਨ ਤੇ ਵੀ ਆਉਂਦੀ ਹੋਊ ਬਾਈ।
ਸੈਂਤੀ ਸੈਂਤੀ ਸੈਂਤੀ।
ਸੈਂਤੀ ਕੁ ਇੰਚ ਹੋਊਗਾ ਨਾ, ਸੈਂਤੀ ਕੁ ਇੰਚ ਹੋਊਗਾ। ਪਹਿਲਾ ਸੂਆ ਲੱਗਿਆ ਹੋਇਆ ਇੱਕ ਇੱਕ
ਕਿ ਨਾ ਜੀ ਪਹਿਲੇ ਸੂਏ
ਪਹਿਲੇ ਸੁਣਾ, ਪਹਿਲੇ ਸੁਣਾ ਨੇ ਚਾਰ ਦੰਦ ਬੱਠ ਵਾਲੇ।
ਪਹਿਲਾ ਸੂਆ ਪਹਿਲਾ।
ਕੋਈ ਸੈਂਤੀ ਨਹੀਂ ਜੀ, ਛੱਤੀ ਆ ਹਾਈਟ।
ਅੱਛਾ ਓਕੇ,
ਇੱਥੋਂ ਮਿਲੀ ਆ ਮੈਂ ਆਏ।
ਸੈਂਤੀ ਹੋਏ ਨੇ ਬਈ।
ਤੁਸੀਂ ਥੋੜੀ ਲਿੱਸੀ ਕਰ ਰੱਖੀ ਹੈ ਫਿਰ।
ਹਾਂ
ਹਾਂ ਲਿੱਸੀ ਜ਼ਰੂਰ ਹੈਗੀ, ਬਾਕੀ ਛੱਤੀ ਸੈਂਤੀ ਇੰਚ ਦੇ ਕਰੀਬ ਹੈਗੀ।
ਚਲੋ ਮੈਂ ਤੁਹਾਨੂੰ ਇਹ ਦੱਸ ਦੇਣਾ, ਤੁਹਾਨੂੰ ਕੱਚੀ ਦਾ ਫਾਇਦਾ ਹੀ ਫਾਇਦਾ।
ਇਹ
ਜੇ ਵੀਹ ਦਿਨ ਵੀ ਲੈ ਜੇ, ਆਪਣਾ ਪੰਦਰਾਂ ਕਹਿੰਦੇ ਆ, ਉਦੋਂ ਨੂੰ ਬਣ ਜੂ।
ਇਹ ਤਾਂ ਕਹਿੰਦਾ ਮਹੀਨਾ ਲੈ ਜਾਵੇ,
ਬਾਜ ਲਾਣੇਦਾਰ ਦੀ ਐ ਦੇਖੋ ਨਿਕਲਦੀ ਆ ਕਿਉਂਕਿ ਰੁਪਈਏ ਫੁੱਲ ਚ ਵਿਕੀ ਹੈਗੀ ਬੱਕਰੀ।
ਚਾਹੇ ਮਹੀਨਾ ਲੈ ਜਾਏ।
ਨਹੀਂ ਮੈਂ ਜਿਹੜਾ ਅਸੀਂ ਮਾੜਾ ਪਸ਼ੂ ਨਹੀਂ ਰੱਖਿਆ ਕਿਤੇ ਬਾਈ।
ਅੱਛਾ ਨਾ ਨਾ ਮਾੜੇ ਰੱਖਣ ਦਾ ਫਾਇਦਾ ਵੀ ਨਹੀਂ,
ਨਾ ਨਾ, ਮੈਂ ਤੈਨੂੰ ਇਹ ਵੀ ਦੱਸ ਦੇਣਾ
ਅਸੀਂ ਵੀ ਰੱਖੇ ਬਾਈ ਫਿਰ ਮਾੜਾ ਮਾੜਾ ਅਸੀਂ ਵੀ ਨਹੀਂ ਰੱਖਿਆ ਬਾਈ ਫਿਰ।
ਮਾੜਾ ਇਹਨੇ ਵੀ ਨਹੀਂ ਰੱਖਿਆ, ਮਾੜਾ ਰੱਖਿਆ,
ਹਾਂ,
ਆਹ ਦਵਾ ਦੇਣਾ
ਸਹੀ ਗੱਲ ਆ।
ਆਪਾਂ ਵੀ ਤਾਂ ਹੀ ਪੈਸੇ ਲਏ ਨੇ।
ਲੈ ਜਾ ਬਾਈ ਮੁਸਤਾਕ, ਧੰਨਵਾਦ ਕਰ ਲੈ ਵੀ ਦੋਵਾਂ ਧਿਰਾਂ ਦਾ। ਚਲੋ ਸੌਦਾ ਹੋਇਆ ਇਹਨਾਂ ਦਾ ਨਿਬੜਿਆ, ਮਾਨਸਾ ਤੇ ਮਲੇਰਕੋਟਲੇ ਜਾਊਗੇ ਹੁਣ।
ਆ ਗੱਭਣਾ ਜੀ ਪੰਦਰਾਂ ਕੁ ਦਿਨ ਰਹਿੰਦੇ ਆ, ਵੀਹ ਵੀ ਲੈ ਸਕਦੀ ਆ ਭਰਾਵਾ ਢੱਕਿਆ ਢੋਲ।
ਲੈ ਜਾਓ ਬਾਈ।